ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਅੱਜ ਜਿਹੜੀ ਵੀਡੀਓ ਇਹਨੂੰ ਲਾਸਟ ਤੱਕ ਜ਼ਰੂਰ ਦੇਖੋ ਤਾਂ ਕਿ ਸਾਰੇ ਸੰਦਾਂ ਦੇ ਤੁਹਾਨੂੰ ਕੰਟੈਕਟ ਨੰਬਰ ਤੇ ਰੇਟ ਪਤਾ ਲੱਗ ਸਕਣ। ਪੂਰੀ ਸਕਿੱਪ ਨਾ ਕਰਿਓ ਵੀਡੀਓ ਨੂੰ, ਤਾਂ ਯਾਰ ਜਾਣਕਾਰੀ ਛੁੱਟ ਜਾਂਦੀ ਹੈ ਹਨਾ, ਫਿਰ ਸੰਦ ਦੇ ਐਡ ਦੇਖਣ ਦੀ ਨਜ਼ਾਰਾ ਨਹੀਂ ਆਉਂਦਾ। ਤੇ ਆਪਣਾ ਜਿਹੜਾ ਕੰਟੈਕਟ ਨੰਬਰ ਹੈ, ਆਪਣੇ ਜੇ ਕਿਸੇ ਭਰਾ ਨੇ ਆਪਣੇ ਨਾ ਵੀਡੀਓ ਪਵਾਉਣੀ ਹੋਵੇ ਚੈਨਲ ਤੇ, ਤੇ ਸਕਰੀਨ ਤੇ ਨੰਬਰ ਹੈ ਜਿਹੜਾ ਚੱਲ ਰਿਹਾ ਤੇ ਪੰਜ ਤੋਂ ਸੱਤ ਫੋਟੋਆਂ ਤੁਸੀਂ ਭੇਜ ਕੇ ਐਡ ਹੈ ਜਿਹੜੀ ਪਵਾ ਸਕਦੇ ਹੋ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਨਵੇਂ ਤੋਂ ਨਵੇਂ ਸੰਦਾਂ ਦੀਆਂ ਤੁਹਾਨੂੰ ਵੀਡੀਓ ਹਰ ਰੋਜ਼ ਦੇਖਣ ਨੂੰ ਮਿਲਦੀਆਂ ਰਹਿਣ। ਬਿਨਾਂ ਟਾਈਮ ਬਰਬਾਦ ਕਰੇ ਵੀਡੀਓ ਨੂੰ ਕਰਦੇ ਹਾਂ ਸਟਾਰਟ, ਦਿੰਦੇ ਹਾਂ ਜਾਣਕਾਰੀ ਫਾਰਮ ਟਰੈਕ ਸੱਠ ਟਰੈਕਟਰ ਦੀ। ਤੇ ਸਭ ਤੋਂ ਪਹਿਲਾਂ ਆਪਾਂ ਟਰੈਕਟਰ ਦਾ ਮਾਡਲ ਦੱਸ ਦਈਏ, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈਗਾ। ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ, P B ਤੇਰਾਂ ਨੰਬਰ ਸੰਗਰੂਰ ਦਾ ਨੰਬਰ ਟਰੈਕਟਰ ਹੈ, ਫਸਟ ਪਾਰਟੀ ਹੈ ਟਰੈਕਟਰ। ਸੁਨਾਮ ਏਜੰਸੀ ਦੇ ਵਿੱਚੋਂ ਕੈਸ਼ ਜਿਹੜੀ ਆਰ ਸੀ ਹੈ ਟਰੈਕਟਰ ਦੀ ਬਣੀ ਹੋਈ ਹੈ, ਕੈਸ਼ ਦੀ ਆਰ ਸੀ ਹੈ ਟਰੈਕਟਰ ਦੀ, ਕੋਈ ਲੋਨ ਵਗੈਰਾ ਨਹੀਂ ਖੜਾ ਟਰੈਕਟਰ ਦਾ, ਬਿਲਕੁਲ ਲੋਨ ਵਗੈਰਾ ਤੋਂ ਸਾਫ਼ ਟਰੈਕਟਰ ਹੈਗਾ। ਤੇ ਥੋੜ੍ਹਾ ਹੀ ਟਰੈਕਟਰ ਚੱਲਿਆ ਹੋਇਆ, ਨਾਲ ਦੇ ਟਾਇਰ ਤਕਰੀਬਨ ਟਰੈਕਟਰ ਦੇ ਅੱਸੀ ਪੈਸੇ ਟਰੈਕਟਰ ਦੇ ਨਾਲ ਦੇ ਟਾਇਰ ਪਏ ਨੇ। ਖੇਤੀਬਾੜੀ ਦੇ ਕੰਮਾਂ ਦੇ ਵਿੱਚ ਵੀਹ ਕੁ ਪੈਸੇ ਟਾਇਰ ਕਿਸਾਨ ਵੀਰ ਨੇ ਘਸਾਏ ਨੇ। ਟਰੈਕਟਰ ਦੇ ਪਿੱਛੇ you pipe ਵਗੈਰਾ ਲੱਗੀ ਹੋਈ ਹੈ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ, ਕੋਈ ਦਿੱਕਤ ਨਹੀਂ, ਇੰਜਣ ਗੇਅਰ ਦਾ ਬਿਲਕੁਲ ਓਕੇ ਤੇ ਨਵਾਂ ਟਰੈਕਟਰ ਹੈ। ਬੰਪਰ ਤੋਂ ਲੈ ਕੇ ਡਰਾਵਲ ਤੱਕ ਸਾਰਾ ਟਰੈਕਟਰ ਓਰੀਜਨਲ ਹੈ। ਜੇਕਰ ਹੁਣ ਆਪਾਂ ਟਰੈਕਟਰ ਦੇ ਲੋਕੇਸ਼ਨ ਦੀ ਗੱਲ ਕਰੀਏ, ਟਰੈਕਟਰ ਕਿੱਥੇ ਖੜਾ ਹੈ, ਟਰੈਕਟਰ ਸੁਨਾਮ ਤੇਰੀ ਓਟ ਫਾਰਮ ਟਰੈਕ ਏਜੰਸੀ ਦੇ ਵਿੱਚ ਟਰੈਕਟਰ ਖੜਾ ਹੈਗਾ ਸੁਨਾਮ ਦੇ ਵਿੱਚ। ਤੇ ਵੀਰਾਂ ਲਵੇ ਡੀਲਰਸ਼ਿਪ ਵੀ ਹੈ ਫਾਰਮ ਟਰੈਕ ਟਰੈਕਟਰ ਦੀ, ਵੀਰਾਂ ਤੋਂ ਤੁਸੀਂ ਟਰੈਕਟਰ ਹੈ ਜਿਹੜਾ ਨਵਾਂ ਵੀ ਖਰੀਦ ਸਕਦੇ ਹੋ। ਤੇ ਰੇਟ ਦੀ ਗੱਲ ਕਰਦੇ ਹਾਂ ਫਾਰਮ ਟਰੈਕ ਟਰੈਕਟਰ ਦੀ, ਰੇਟ ਜੋ ਰੱਖਿਆ ਇਹਦਾ ਛੇ ਲੱਖ ਪੱਚੀ ਹਜ਼ਾਰ ਰੁਪਏ ਰੱਖਿਆ, ਤੇ ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਵੀਰ ਟਰੈਕਟਰ ਨੂੰ ਵਿੱਚ ਵੀ ਕੱਟ ਲੈਣਗੇ ਜੇ ਕੋਈ ਟਰੈਕਟਰ ਤੁਹਾਨੇ ਵਿੱਚ ਕਟਾਉਣਾ ਹੈ। ਵੀਰਾਂ ਦਾ ਕੰਟੈਕਟ ਨੰਬਰ ਹੈ ਜਿਹੜਾ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ, ਸੋ ਵੀਰਾਂ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਦੀ ਹੋਰ ਜਾਣਕਾਰੀ ਤੇ ਟਰੈਕਟਰ ਖਰੀਦ ਸਕਦੇ ਹੋ ਜੀ। ਸੋ ਅੱਗੇ ਗੱਲ ਕਰਦੇ ਹਾਂ ਆਪਾਂ ਮੱਕੀ ਦੇ ਸਾਈਲੇਜ ਵਾਲੀ ਮਸ਼ੀਨ ਦੀ। ਕਮਲ ਦੀ ਬਣੀ ਹੋਈ ਹੈ ਇਹ, ਬਿਲਕੁਲ ਸਾਫ ਸੁਥਰੀ ਮਸ਼ੀਨ ਪਈ ਹੈ, ਸਾਰੀ ਰਿਪੇਅਰ ਵੀਰਾਂ ਨੇ ਓਕੇ ਕੀਤੀ ਹੋਈ ਹੈ। ਦੋ ਹਜ਼ਾਰ ਤੇਈ ਮਾਡਲ ਮਸ਼ੀਨ ਹੈ, ਬਿਲਕੁਲ ਨਵੀਂ ਮਸ਼ੀਨ ਹੈ, ਥੋੜ੍ਹੀ ਚਲਾਈ ਹੋਈ ਹੈ ਵੀਰਾਂ ਨੇ, ਕੋਈ ਇੰਨੀ ਖਾਸ ਜ਼ਿਆਦਾ ਚੱਲੀ ਨਹੀਂ। ਦੋ ਹਜ਼ਾਰ ਤੇਈ ਮਾਡਲ ਆ ਤੇ ਇੱਕ ਓਮਕਾਰ ਇੰਡਸਟਰੀ ਤੁਹਾਨੂੰ ਪਤਾ ਹੀ ਹੈ ਕਿ ਬਿਲਕੁਲ ਸਾਈਲ ਸਾਈਲੇਜ ਦੀਆਂ ਮਸ਼ੀਨਾਂ ਵਾ ਬਣਾਉਣ ਵਾਸਤੇ ਮਸ਼ਹੂਰ ਹੈ ਤੇ ਉਹਨਾਂ ਵੀਰਾਂ ਦੀ ਇਹ ਬਣੀ ਹੋਈ ਹੈ। ਚਾਰ ਓੜਿਆਂ ਵਾਲੀ ਮਸ਼ੀਨ ਹੈ ਇਹ, ਚਾਰ ਓੜੇ ਲੈ ਕੇ ਜਾਂਦੀ ਹੈ ਤੇ ਟਰੈਕਟਰ ਵੀ ਕਮਲ ਵਾਲੀ ਮਸ਼ੀਨ ਤੇ ਕਹਿੰਦੇ ਬਹੁਤ ਜ਼ਿਆਦਾ ਸੌਖਾ ਚੱਲਦਾ। ਇਹਨਾਂ ਵੀਰਾਂ ਬਾਰੇ ਦੱਸਣ ਦੀ ਲੋੜ ਹੀ ਨਹੀਂ, ਤੁਸੀਂ ਜਾਣਦੇ ਹੋ। ਏਕ ਓਮਕਾਰ ਇੰਡਸਟਰੀ ਤੇ ਫਰੀਦਕੋਟ ਏਰੀਏ ਦੇ ਵਿੱਚ ਇਹ ਮਸ਼ੀਨ ਹੈ ਜਿਹੜੀ ਖੜ੍ਹੀ ਹੈ। ਤੇ ਰੇਟ ਹੈ ਜੋ ਕਿਸਾਨ ਭਰਾ ਨੇ ਇਹਦਾ ਛੇ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਰੱਖਿਆ ਤੇ ਬਾਕੀ ਮੌਕੇ ਤੇ ਮਾਣ ਤਾਨ ਹੈ ਜਿਹੜਾ ਵੀਰਾਂ ਵੱਲੋਂ ਕੀਤਾ ਜਾਊਗਾ। ਤੇ ਵੀਰਾਂ ਨਾਲ ਕੰਟੈਕਟ ਨੰਬਰ ਜਿਹੜਾ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ, ਵੀਰਾਂ ਦਾ ਕੰਟੈਕਟ।